ਆਹ ਦੋ, ਹਾਂ, ਆਹ ਦੋ, ਹਾਂ।
ਨਸ਼ੇ ਆ, ਕਿੰਨਾ ਕੁਛ ਆ ਨਾ। ਦੇਖੋ ਹੁਣ ਆਪਾਂ ਨਾ ਪੰਜਾਬ ਜਿਵੇਂ ਨਸ਼ਿਆਂ ਦੇ ਵਿੱਚ ਗਰਕ ਹੋਈ ਜਾ ਰਿਹਾ, ਬਹੁਤ ਤਰਸ ਆਉਂਦਾ, ਛੋਟੇ ਛੋਟੇ ਬੱਚੇ ਨਸ਼ਾ ਕਰਦੇ ਨੇ। ਮੈਂ ਤਾਂ ਹੈਰਾਨ ਹੋ ਜਾਂਦੀ ਹਾਂ ਨਾ, ਜਿਹੜੇ ਨਸ਼ਾ ਵੇਚਦੇ ਨੇ ਉਹ 10-10 ਸਾਲ ਦੇ ਛੋਟੇ ਛੋਟੇ ਬੱਚਿਆਂ ਨੂੰ ਸ਼ੁਰੂ ਕਰਾ ਦਿੰਦੇ ਨੇ।
ਹਾਂ।
ਤੇ ਹੁਣ ਸਾਡੇ ਕਿਤੇ ਜਿੱਥੇ ਅਸੀਂ ਰਹਿੰਦੇ ਉੱਥੇ ਨੇੜੇ ਇੱਕ ਬੱਚਾ ਹੈ ਨਾ, ਛੋਟੀ ਜਿਹੀ ਉਮਰ ਆ ਉਹਦੀ, ਉਹ ਨਸ਼ਾ ਕਰਦਾ, ਇੰਨਾ ਸੋਹਣਾ ਮੁੰਡਾ ਸੀ, ਬਿਲਕੁਲ ਬਰਬਾਦ ਹੋ ਗਿਆ। ਇੱਦਾਂ ਦੀਆਂ ਚੀਜ਼ਾਂ ਨਹੀਂ ਹੈਗੀਆਂ ਵੀ ਜਿਹੜੀਆਂ ਇਹਨਾਂ ਬੱਚਿਆਂ ਨੂੰ ਆਹ ਨਸ਼ਿਆਂ ਤੋਂ ਪਾਸੇ ਕਰ ਦੇਵੇ, ਜਿਵੇਂ ਗੰਦੇ ਗੰਦੇ ਨਸ਼ੇ, ਚਿੱਟਾ, ਪਤਾ ਨਹੀਂ ਕਿਹੜਾ ਪੀਲਾ, ਪਤਾ ਨਹੀਂ ਕਿਹੜੇ ਕਿਹੜੇ ਨਸ਼ੇ, ਮੈਨੂੰ ਤਾਂ ਨਾਮ ਵੀ ਨਹੀਂ ਪਤਾ ਹੈਗੇ। ਕਿੰਨੇ ਤਰ੍ਹਾਂ ਦੇ ਲੈਣੇ ਵੀ ਨਹੀਂ ਚਾਹੀਦੇ, ਮਨਹੂਸ ਚੀਜ਼ਾਂ ਨੇ ਇਹ, ਹੈ ਨਾ ਜੀ।
ਨਾਮ ਲੈਣੇ ਵੀ ਨਹੀਂ ਚਾਹੀਦੇ ਜੀ, ਨਾਮ ਰਾਤ ਨਾਮ, ਹਾਂ, ਇਹਨਾਂ ਦੇ ਨਾਮ ਲੈਣੇ।
ਤੇ ਇਹ ਜਿਹੜੇ ਨਸ਼ੇ ਬੱਚੇ ਕਰਦੇ ਨੇ, ਕਈ ਤਰ੍ਹਾਂ ਦੇ ਨਸ਼ੇ ਨੇ, ਤੇ ਜੇ ਉਹਨਾਂ ਨੂੰ ਨਸ਼ੇ ਤੋਂ ਮੁਕਤ ਕਰਾਉਣਾ ਹੋਵੇ, ਉਹਨੂੰ ਇਹ ਪਿੱਛੇ ਨੂੰ ਮੋੜਨਾ ਹੋਵੇ, ਕੀ ਕਰੇ ਉਹਦੇ ਵਾਸਤੇ ਬੰਦਾ?
ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਮੈਂ ਤੁਹਾਨੂੰ ਦੱਸਦਾ ਨੂਰੀ ਮੈਡਮ, ਦੋ ਗੱਲਾਂ ਨੇ।
ਜੀ ਜੀ।
ਇੱਕ ਤਾਂ ਇਨਸਾਨ ਆਉਂਦਾ ਮੇਰੇ ਕੋਲੇ ਜਿਹਦੇ ਕੋਲ ਬੇਤਹਾਸ਼ਾ ਪੈਸਾ ਹੈ, ਇੱਕ ਇੱਕ ਪੁੱਤਰ ਹੈ, ਉਹ ਕਹਿੰਦਾ ਵੀ ਮੇਰਾ ਪੈਸਾ ਕਿਸ ਕੰਮ ਦਾ ਜੇ ਇਹਨੂੰ ਕੁਛ ਹੋ ਗਿਆ, ਗੋਇਲ ਸਾਹਿਬ ਇਹਨੂੰ ਬਚਾਓ।
ਹਾਂਜੀ। ਹਾਂਜੀ। ਜੀ ਜੀ ਜੀ।
ਉਹ ਮੈਨੂੰ ਆ ਕੇ ਇੱਕ ਹੁਣ ਪਿੱਛੇ ਜਿਹੇ ਇੱਕ ਆਏ ਸੀਗੇ, ਆਪਣੇ ਬਹੁਤ ਵਧੀਆ ਮਿੱਤਰ ਨੇ ਸਾਡੇ ਮਲੇਰਕੋਟਲੇ ਦੇ ਕੋਲੇ, ਉਹਨਾਂ ਦਾ ਪਿੰਡ ਹੈ ਮੋਰਾਂ ਵਾਲੀ, ਕਾਫੀ ਮਸ਼ਹੂਰ ਪਿੰਡ ਆ।
ਹਾਂਜੀ ਹਾਂਜੀ।
ਉਹ ਅੱਜ ਉਹ 72 ਈਅਰ ਦੇ ਹੋ ਗਏ ਨੇ, ਬੜੇ ਪੀਸਫੁਲ ਨੇ। ਇੱਥੇ ਆਇਆਂ ਨੂੰ, ਮੋਹਾਲੀ ਆਇਆਂ ਨੂੰ, ਉਹਨਾਂ ਨੂੰ ਮਤਲਬ ਮੇਰੇ ਤੋਂ ਪਹਿਲਾਂ ਦੇ ਆਏ ਨੇ, ਮੈਂ 92 'ਚ ਆਇਆ ਸੀ, ਉਹ ਆਏ ਸੀ 75 76 'ਚ। ਤਾਂ ਉਹ ਮੈਨੂੰ ਆਏ ਮੇਰੇ ਕੋਲੇ ਬੈਠੇ, ਕਹਿੰਦੇ ਗੋਇਲ ਸਾਹਿਬ ਇੱਕ ਨਾ ਮੇਰੇ ਕੋਲੇ ਜਗ੍ਹਾ ਪਈ ਆ ਆਪਣੇ ਕੀਰਤਪੁਰ ਸਾਹਿਬ ਕੋਲੇ, ਤਾਂ ਉਹ ਸੁਣਨਗੇ ਪ੍ਰੋਗਰਾਮ।
ਅੱਛਾ ਜੀ। ਜੀ।
ਮੈਂ ਉਹਨਾਂ ਨੂੰ ਕਿਹਾ ਸੀ ਮੈਂ ਤੁਹਾਡਾ ਇਹ ਗੱਲ ਨੂੰ ਐਪਰੀਸ਼ੀਏਟ ਕਰੂੰਗਾ ਲੋਕਾਂ ਨਾਲ।
ਹਾਂਜੀ। ਹਾਂਜੀ।
ਤਾਂ ਉਹ ਕਹਿੰਦੇ ਵੀ ਮੇਰੇ ਕੋਲ ਜਗ੍ਹਾ ਪਈ ਹੈ, ਸਭ ਕੁਛ ਹੈ, ਬੱਚੇ ਸੈਟਲ ਨੇ, ਬੱਚਿਆਂ ਨੂੰ ਕਿਹਾ ਵੀ ਆ ਕੇ ਆਪਣੀ ਜਗ੍ਹਾ ਸੰਭਾਲੋ। ਉਹ ਕਹਿੰਦੇ ਨੇ ਪਾਪਾ ਤੂੰ ਆਪਣੀ ਮੌਜ ਕਰ, ਸਾਡੇ ਕੋਲ ਬਥੇਰਾ ਕੁਛ ਹੈ। ਕਹਿੰਦਾ ਮੈਨੂੰ ਐਂ ਲੱਗਦਾ ਉਹ ਜਗ੍ਹਾ ਗੋਇਲ ਸਾਹਿਬ ਤੁਹਾਡੇ ਲਈ ਆ।
ਅੱਛਾ ਜੀ।
ਕਹਿੰਦਾ ਤੁਸੀਂ ਉਹ ਜਗ੍ਹਾ ਆ ਕੇ ਸਾਂਭੋ, ਉੱਥੇ ਆਪਦਾ ਇਹੋ ਜਿਹਾ ਕੁਛ ਬਣਾਓ ਜਿਹੜਾ ਤੁਸੀਂ ਨਸ਼ਾ ਛੁਡਾਉਂਦੇ ਹੋ ਲੋਕਾਂ ਨੂੰ, ਵੀ ਉੱਥੇ ਤੁਸੀਂ ਫ੍ਰੀ ਕਰ ਦਿਓ, ਵੀ ਜਿਹੜੇ ਗਰੀਬ ਪਰਿਵਾਰ ਨੇ, ਅਮੀਰਾਂ ਤੋਂ ਲਓ ਕਹਿੰਦੇ ਪੈਸਾ ਜਿਹੜਾ ਦੇ ਸਕਦਾ, ਜਿਹੜੇ ਵਿਚਾਰੇ ਕਹਿੰਦਾ ਸਾਰਾ ਕੁਛ ਹੀ ਖਤਮ ਹੋਇਆ ਪਿਆ, ਉਹਨਾਂ ਨੂੰ ਤੁਸੀਂ ਕੁਛ ਕੋਸ਼ਿਸ਼ ਕਰੋ।
ਹਾਂਜੀ। ਹਾਂ, ਹਾਂਜੀ। ਜੀ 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 ਜੀ। ਹਾਂਜੀ।
ਤਾਂ ਮੈਨੂੰ ਉਹਦੀ ਗੱਲ ਇੰਨੀ ਕੁ ਵਧੀਆ ਵੀ ਲੱਗੀ, ਮੈਨੂੰ ਐਂ ਵੀ ਲੱਗਿਆ ਕਿ ਜਿਹੜਾ ਮੈਂ 24 ਘੰਟੇ ਬਾਬੇ ਨਾਨਕ ਦਾ ਨਾਮ ਲੈਂਦਾ ਰਹਿਣਾ, ਬਾਬਾ ਦੀਪ ਸਿੰਘ ਜੀ ਦਾ ਨਾਮ ਲੈਂਦਾ ਰਹਿਣਾ, ਤੇ ਉਹ ਸਿੱਧੇ ਥੋੜ੍ਹੀ ਆਉਣਗੇ ਮੇਰੇ ਕੋਲ ਉੱਠ ਕੇ, ਇੱਦਾਂ ਹੀ ਬੰਦਿਆਂ ਦੇ ਵਿੱਚ ਹੀ ਆਉਣਾ।
ਜੀ। ਜੀ ਜੀ। ਬਿਲਕੁਲ।
ਤਾਂ ਮੇਰਾ ਵਿਚਾਰ ਬਦਲਤਾ ਜੀ ਉਹਨਾਂ ਨੇ। ਔਰ ਮੈਂ ਥੋੜ੍ਹੇ ਜਿਹੇ ਦਿਨ ਪਹਿਲਾਂ ਆਪਣਾ ਬਹੁਤ ਅੱਛਾ ਮਿੱਤਰ ਵੀ ਹੈ, ਆਪਣਾ ਛੋਟਾ ਭਰਾ ਵੀ ਹੈ, ਮੁੰਡਾ ਸੁਖਦੀਪ ਦੋਸਰ ਹੈ, ਪੰਜਾਬ ਦੇ ਵਿੱਚ ਸੈਲੀਬ੍ਰਿਟੀ ਯੋਗਾ ਟ੍ਰੇਨਰ ਹੈ।
ਜੀ। ਅੱਛਾ ਜੀ।
ਉਹਦੇ ਨਾਲ ਮੈਂ ਡਿਸਕਸ ਕੀਤੀ, ਮੈਂ ਕਿਹਾ ਵੀ ਤੈਨੂੰ ਕਾਫੀ ਨੌਲੇਜ ਆ, ਤੂੰ ਦੱਸ ਕਿਵੇਂ ਕਰੀ। ਉਹ ਕਹਿੰਦਾ ਜੀ ਇਹ ਬਹੁਤ ਵਧੀਆ ਗੱਲ ਹੈ, ਆਪਾਂ ਜੇ ਹੋਰ ਨਹੀਂ ਕੁਛ, ਚਲੋ ਜ਼ਮੀਨਾਂ 'ਚ ਤਾਂ ਲੋਕੀ ਜਿਵੇਂ ਹੋਊਗਾ ਲੋਕਾਂ ਦੀ ਮਰਜ਼ੀ ਆ, ਵੀ ਆਪਾਂ ਜਿਹੜੇ ਧਾਰਮਿਕ ਜਗ੍ਹਾ ਨੇ, ਚਾਹੇ ਗੁਰਦੁਆਰੇ ਨੇ, ਚਾਹੇ ਮੰਦਿਰ ਨੇ, ਚਾਹੇ ਕੋਈ ਧਰਮਸ਼ਾਲਾ, ਵੀ ਉਹਨਾਂ ਦੇ ਵਿੱਚ ਆਪਾਂ ਕੁਛ 2-2 4-4 ਕਮਰੇ ਲੈ ਕੇ ਹਰ ਸ਼ਹਿਰ ਦੇ ਵਿੱਚ ਆਪਾਂ ਕੋਈ ਸਿਸਟਮ ਸੈੱਟ ਕਰ ਦਈਏ ਵੀ ਜਿਹੜੇ ਗਰੀਬ ਨੇ ਉਹਨਾਂ ਤੋਂ ਪੈਸੇ ਨਹੀਂ ਲੈਣੇ, ਜਿਹੜੇ ਅਫੋਰਡ ਕਰ ਸਕਦੇ ਨੇ ਉਹਨਾਂ ਨੂੰ ਆਪਾਂ ਕਵਾਂਗੇ ਕਿ ਤੁਸੀਂ ਇਹਦੀ ਦਵਾਈ ਦੇ ਪੇਮੈਂਟ ਕਰੋ, ਵੀ ਇਹ ਤੁਹਾਡੇ ਨਾਲ ਇਹਨਾਂ ਦਾ ਵੀ ਗੁਜ਼ਾਰਾ ਹੋਊਗਾ।
ਜੀ। ਬਿਲਕੁਲ। ਹਾਂਜੀ।